Hoshiarpur ਜਿਹੜਾ ਅੱਜ ਬੰਦ ਹੋਇਆ ਕਿ ਨਹੀਂ ਹੋਇਆ, ਉਸ ਦੇ ਬਾਰੇ ਵੀ ਆਪਾਂ ਜਾਣਕਾਰੀ ਕਰਾਂਗੇ। ਤੇ ਜੋ ਕਿ Hoshiarpur ਦੇ ਵਿੱਚ ਗੋਲੀ ਕਾਂਡ ਨੂੰ ਲੈ ਕੇ ਜਿਹੜੀਆਂ ਕਾਫੀ ਲੋਕਾਂ ਦੇ ਵਿੱਚ ਜਿਹੜਾ ਰੋਸ ਵੀ ਆ, ਦੋਸ਼ੀਆਂ ਨੂੰ ਹਾਲੇ ਤੱਕ ਦੀ ਗ੍ਰਿਫਤਾਰ ਨਹੀਂ ਕੀਤਾ ਗਿਆ, ਉਸ ਨੂੰ ਲੈ ਕੇ ਅੱਜ ਜਿਹੜਾ ਅਸੀਂ ਲਾਈਵ ਹੋਏ ਆ, ਤਾਜ਼ੀ ਅਪਡੇਟ ਲੈ ਕੇ ਤੁਹਾਡੇ ਦਰਸ਼ਕਾਂ ਤੱਕ ਪਹੁੰਚੇ ਹਾਂ ਅਸੀਂ। ਸਾਡੇ ਨਾਲ ਜੁੜ ਚੁੱਕੇ ਹਨ ਬੇਗਮਪੁਰਾ ਟ- ਅਹ ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਤੋਂ ਅਹ ਬਿੰਦਰ ਸਰੋਇਆ ਜੀ Hoshiarpur ਤੋਂ। ਹਾਂਜੀ ਸਰ, ਜੈ ਭੀਮ ਜੀ।
ਜੈ ਭੀਮ ਸਰ, ਜੈ ਭੀਮ ਜੀ, ਜੈ ਭਾਰਤ।
ਅਹ ਸਰ, ਜਿਹੜਾ ਅੱਜ Hoshiarpur ਜਿਹੜਾ ਬੰਦ ਕਰਨਾ ਸੀਗਾ, ਕੀ ਸਮੱਸਿਆ ਹੈ ਜਿਹੜੀ ਅੱਜ ਜਿਹੜਾ Hoshiarpur ਜਿਹੜਾ ਬੰਦ ਨਹੀਂ ਕੀਤਾ ਗਿਆ?
ਸਰ, ਇਸ ਤਰ੍ਹਾਂ ਸੀਗਾ ਕਿ ਜਿਹੜਾ Hoshiarpur ਮਸਲਾ ਜਿਹੜਾ ਚੱਲਦਾ ਪਿਆ ਸੀਗਾ ਨਾ, ਕਿ ਪ੍ਰਸ਼ਾਸਨ ਉੱਥੇ ਐਸਐਸਪੀ ਸਾਹਿਬ ਆਏ ਸੀਗੇ। ਐਸਐਸਪੀ ਸਾਹਿਬ ਨੇ ਵਿਸ਼ਵਾਸ ਦਵਾਇਆ ਕਿ ਜੇ ਮੈਂ ਤੁਸੀਂ ਸ਼ਹਿਰ ਬੰਦ ਕਰਦੇ ਆ ਤੇ ਮੈਂ ਦੋਨੇ ਪਾਸੇ ਮੇਰਾ ਪ੍ਰਸ਼ਾਸਨ ਜਿਹੜਾ ਉਹ ਡਬਲ ਮਾਈਂਡ ਰਹਿਣਾ ਆ, ਵੀ ਜੇ ਤੁਸੀਂ ਸ਼ਹਿਰ ਦੇ ਵਿੱਚ ਘੁੰਮਦੇ ਆ ਕੋਈ ਨੁਕਸਾਨ ਨਾ ਹੋ ਜਾਵੇ, ਕੋਈ ਭੰਨ ਤੋੜ ਨਾ ਹੋ ਜਾਵੇ, ਕੋਈ ਤੁਹਾਡੇ ਨਾਲ ਲੜੇ ਨਾ, ਤੇ ਮੈਨੂੰ ਅੱਧੀ ਟੀਮ ਜਿਹੜੀ ਆ ਉਹ ਤੁਹਾਡੇ ਨਾਲ ਲਾਣੀ ਪੈਣੀ ਆ ਤੇ ਅੱਧੀ ਟੀਮ ਮੈਂ ਜਿਹੜੀ ਉਹ ਵਰਕ 'ਚ ਭੇਜੂੰਗਾ।
ਠੀਕ ਹੈ ਸਰ।
ਜੇ ਤੁਸੀਂ ਮੈਨੂੰ ਥੋੜ੍ਹਾ ਜਿਹਾ ਹੋਰ ਟਾਈਮ ਦੇ ਦਿੰਦੇ ਆ ਤੇ ਉਸ ਤੋਂ ਬਾਅਦ ਫਿਰ ਜਿਹੜਾ ਹੈਗਾ ਕਿ ਅਸੀਂ ਮੰਗਲਵਾਰ ਦੇ ਮੰਗਲਵਾਰ ਤੱਕ ਜਿਹੜਾ ਅਸੀਂ ਉਹ ਸਾਰੇ ਬੰਦੇ ਫੜ ਲਵਾਂਗੇ।
ਤੇ ਸਰ, ਜਿਹੜਾ ਹੁਣ ਮੰਗਲਵਾਰ ਤੱਕ ਜਿਹੜਾ ਟਾਈਮ ਲਿਆ, ਜੇਕਰ ਮੰਗਲਵਾਰ ਤੱਕ ਨਹੀਂ ਦੋਸ਼ੀਆਂ ਨੂੰ ਅਰੈਸਟ ਕੀਤਾ ਜਾਂਦਾ, ਉਸ ਤੋਂ ਬਾਅਦ ਜਿਹੜਾ ਕੀ ਸਟੈਪ ਹੋਵੇਗਾ ਦਲਿਤ ਜਥੇਬੰਦੀਆਂ ਦਾ?
ਭਾਜੀ, ਜੇ ਮੰਗਲਵਾਰ ਤੱਕ ਨਹੀਂ ਕੋਈ ਇਹ ਕਰਦੇ ਐਕਸ਼ਨ ਲੈਂਦੇ ਤੇ ਭਾਜੀ ਫਿਰ ਆਪਣਾ ਜਿਹੜਾ ਪੂਰਾ Hoshiarpur ਬੰਦ ਔਰ ਪ੍ਰਭਾਤ ਚੌਂਕ ਦੇ ਵਿੱਚ ਪੱਕਾ ਜਿਹੜਾ ਟੈਂਟ ਲਾ ਕੇ ਧਰਨਾ ਲੱਗੂਗਾ।
ਤੇ ਜਿਹੜੇ ਸਰ ਜਿਨ੍ਹਾਂ ਦੀ ਡੈਥ ਹੋਈ ਹੈ, ਕੀ ਉਹਨਾਂ ਦਾ ਸੰਸਕਾਰ ਕਰ ਦਿੱਤਾ ਗਿਆ ਕਿ ਨਹੀਂ ਕੀਤਾ ਗਿਆ?
ਨਹੀਂ ਨਹੀਂ, ਹਲੇ ਉਹਨਾਂ ਦਾ ਸੰਸਕਾਰ ਨਹੀਂ ਕੀਤਾ। ਦੇਖੋ, ਉਹ ਇੱਕ ਸਮਾਜ ਦਾ ਬਹੁਤ ਹੀ ਵੱਡਾ ਯੋਧਾ ਸੀਗਾ ਔਰ ਰਵਿਦਾਸੀਆ ਸਮਾਜ ਔਰ ਬਾਲਮੀਕੀਆ ਸਮਾਜ ਨੂੰ ਸੇਧ ਦੇਣ ਵਾਲਾ ਸੀਗਾ, ਪਰ ਜਿਹੜਾ ਇਹ ਕੰਮ ਜਿਹੜਾ ਇਹ ਕੰਮ ਕੀਤਾ ਆ ਇਹ ਬਹੁਤ ਗਲਤ ਹੋਇਆ। ਜੋ ਆਪਾਂ ਕਹੀਏ ਕਿ ਅੱਜ ਇੱਕ ਸਮਾਜ ਦਾ ਥੰਮ ਡਿੱਗਿਆ, ਰਵਿਦਾਸੀਆ ਸਮਾਜ ਦਾ, ਬਹੁਜਨ ਦਾ ਥੰਮ ਡਿੱਗਿਆ।
ਠੀਕ ਹੈ ਸਰ। ਠੀਕ ਹੈ ਸਰ।
ਉਸ ਇਨਸਾਨ ਨੇ ਕਦੀ ਵੀ ਜਿਹੜਾ ਆ ਕਿਸੇ ਦਾ ਬੁਰਾ ਨਹੀਂ ਕੀਤਾ। ਮੈਂ ਇੱਕ ਦਿਨ ਆਪਣੀ ਬੀਤੀ ਦੱਸਣ ਲੱਗਾ ਕਿ ਮੈਂ ਉਹਨਾਂ ਕੋਲ ਬੈਠਾ ਸੀਗਾ ਕਿ ਦੋ ਤਿੰਨ ਬੇਟੀਆਂ ਆਈਆਂ ਬੱਚੀਆਂ, ਤੇ ਉਹ ਸ਼ਾਇਦ ਕਿਸੇ ਇੱਧਰ ਟਾਂਡੇ ਵੱਲ ਕੋਈ ਦਸੂਹੇ 'ਚ ਕਾਲਜ ਆ ਕੋਈ, ਉੱਥੇ ਪੜ੍ਹਦੀਆਂ ਸੀਗੀਆਂ। ਉਹ ਦੋ ਬੇਟੀਆਂ, ਚਲੋ ਮੈਂ ਆਪਾਂ ਬਰਾਦਰੀ ਦਾ ਨਾਂ ਨਹੀਂ ਲੈਣਾ, ਜਨਰਲ ਕੈਟਾਗਰੀ ਦੀਆਂ ਸੀਗੀਆਂ।
ਠੀਕ ਹੈ ਸਰ।
ਤੇ ਉਹਨਾਂ ਨੇ ਭਾਜੀ ਨੇ ਪੁੱਛਿਆ ਕਿ ਤੁਸੀਂ ਜਿਹੜੀ ਤੁਹਾਡੀ ਫੀਸ ਆ ਵੀ ਕਿੰਨੀ ਕਿੰਨੀ ਆ, ਉਹ ਕਹਿੰਦੀ ਸਾਡੀ ਨੌ ਨੌ ਹਜ਼ਾਰ ਫੀਸ ਆ।
ਵੀ ਸਾਡੇ ਕੋਲ ਦਸ ਹਜ਼ਾਰ ਰੁਪਇਆ ਹੈਗਾ, ਵੀ ਕੋਈ ਦਸ ਹਜ਼ਾਰ ਕੋਈ ਕਿੰਨੀ ਹੋਊਗੀ ਪਤਾ ਨਹੀਂ ਮੈਨੂੰ, ਬਈ ਵੀ ਸਾਡੀ ਨੌ ਨੌ ਹਜ਼ਾਰ ਆ।
ਠੀਕ ਹੈ ਸਰ।
ਭਾਜੀ ਨੇ ਦੇਖੋ ਉਹਨਾਂ ਨੂੰ ਇੱਕ ਨਹੀਂ ਪੁੱਛਿਆ, ਦੋ ਨਹੀਂ ਪੁੱਛਿਆ, ਉਹਨੇ ਸਿਰਫ ਇਹ ਕਿਹਾ ਕਿ ਤੁਸੀਂ ਮੈਨੂੰ ਆਪਣੀ ਜਿਹੜੀ ਰਸੀਦ ਦਿਖਾ ਦਿਓ, ਫੀਸ ਦੀ ਰਸੀਦ। ਜਦੋਂ ਉਹਨੇ ਰਸੀਦ ਦੇਖੀ ਤੇ ਉਹਨਾਂ ਨੇ ਕੀਤਾ ਆਪਣੇ ਜੇਬ ਚੋਂ ਤੀਹ ਹਜ਼ਾਰ ਰੁਪਇਆ ਕੱਢਿਆ, ਏਦਾਂ ਹੀ ਫੜਾਤਾ ਬੱਚਿਆਂ ਨੂੰ। ਉਹ ਯਾਰ ਜਿਹੜਾ ਬੱਚਾ ਇਨਸਾਨ ਐਜੂਕੇਸ਼ਨ ਲਈ ਪ੍ਰੇਰਿਤ ਕਰਦਾ ਬੱਚਿਆਂ ਨੂੰ, ਨਸ਼ਿਆਂ ਤੋਂ ਇਹ ਵਿਰੋਧ ਚੱਲਦਾ ਪਿਆ, ਉਸ ਇਨਸਾਨ ਨੂੰ ਯਾਰ ਇੱਕ ਮਾਰ ਕੇ ਇਸ ਬੇਵਕੂਫਾਂ ਨੇ ਬਹੁਤ ਵੱਡਾ ਗਲਤ ਕੀਤਾ। ਇਹਦੀ ਭਰਪਾਈ ਜਿਹੜੀ ਆ ਉਹ ਕਰਨੀ ਪਊਗੀ ਔਰ ਇਹ ਕਰਕੇ ਹੀ ਰਹਿਣੀ ਪੈਣੀ। ਔਰ ਦੂਸਰੀ ਗੱਲ ਇਹ ਕਿ ਪ੍ਰਸ਼ਾਸਨ ਦਾ ਪੂਰਾ ਜਿਹੜਾ ਸਹਿਯੋਗ ਆ ਸਾਡੇ ਨਾਲ ਔਰ ਪਰਿਵਾਰ ਦੇ ਨਾਲ ਦੁੱਖ ਦੇ ਵਿੱਚ ਸ਼ਰੀਕ ਆ। ਪ੍ਰਸ਼ਾਸਨ ਨੇ ਕਿਸੇ ਪਾਸੇ ਕੋਈ ਕਮੀ ਨਹੀਂ ਛੱਡੀ ਔਰ ਉਹ ਆਪਣੇ ਆਪ ਦੇ ਵਿੱਚ ਨਾ ਯਾਨੀ ਕਿ ਪੂਰੇ ਜ਼ੋਰ ਸ਼ੋਰ ਦੇ ਨਾਲ ਉਹ ਪੰਦਰਾਂ ਵੀਹ ਟੀਮਾਂ ਜਿਹੜੀਆਂ ਉਹਨਾਂ ਦੀਆਂ ਲੱਗੀਆਂ ਹੋਈਆਂ ਆ ਪੂਰੇ ਸ਼ਹਿਰ ਦੇ ਵਿੱਚ ਔਰ ਪੂਰੇ ਪੰਜਾਬ 'ਚ।
ਤੇ ਸਰ ਜਿਹੜਾ ਜਿਹੜੀਆਂ ਗੋਲੀਆਂ ਚਲਾਈਆਂ ਉਹ ਕਿੰਨੇ ਕੁ ਨੌਜਵਾਨ ਸੀਗੇ ਜਿਨ੍ਹਾਂ ਨੇ ਜੀ ਜਿਹੜੇ ਗੋਲੀ ਕਾਂਡ ਦੇ ਵਿੱਚ ਜਿਹੜੇ ਸੰਬੰਧਿਤ ਆ ਨਾਲ,
ਇਹ ਤਿੰਨ ਜਣੇ ਸੀਗੇ, ਤਿੰਨ ਜਣੇ।
ਤੇ ਉਹਨਾਂ ਵਿੱਚੋਂ ਅਰੈਸਟ ਕਿੰਨੇ ਕੀਤੇ ਗਏ ਆ ਜੀ?
ਇਹਨਾਂ ਚੋਂ ਇੱਕ ਅਰੈਸਟ ਕੀਤਾ ਗਿਆ। ਇੱਕ ਤੁਹਾਨੂੰ ਮੈਂ ਹੋਰ ਗੱਲ ਦੱਸਣ ਲੱਗਾ ਕਿੰਨਾ ਵਿਸ਼ਵਾਸਘਾਤ ਕੀਤਾ ਬੰਦਿਆਂ ਨੇ। ਮੋਟਰਸਾਈਕਲ ਤੇ ਆਏ ਆ ਭਾਜੀ, ਆਪਣੇ ਦਫ਼ਤਰ ਤੋਂ ਬਾਹਰ ਆਏ, ਉਹਨਾਂ ਦੇ ਨਾਲ ਹੱਥ ਮਿਲਾਇਆ, ਹੱਥ ਮਿਲਾਉਣ ਤੋਂ ਬਾਅਦ ਉਹਨਾਂ ਦੇ ਉੱਤੇ ਗੋਲੀ ਚਲਾਈ ਸੱਜੇ ਪਾਸੇ। ਉਹ ਯਾਰ ਜਾਂ ਤੁਸੀਂ ਉਸ ਬੰਦੇ ਨਾਲ ਹੱਥ ਹੀ ਮਿਲਾ ਲਿਆ ਤੇ ਹੱਥ ਮਿਲਾ ਕੇ ਪਹਿਲਾਂ ਉਹਨੂੰ ਦੋਸਤੀ ਕਰਦੇ ਆ, ਬਾਅਦ ਚ ਗੋਲੀ ਚਲਾਉਂਦੇ ਆ। ਉਹ ਯਾਰ ਜੇ ਕਿਸੇ ਸ਼ੇਰ ਨੂੰ ਮਾਰਨਾ ਸੀ ਉਹਨੂੰ ਦੱਸ ਕੇ ਆਂਦੇ ਵੀ ਆਪਣਾ ਇੰਤਜ਼ਾਮ ਕਰ ਵੀ ਅਸੀਂ ਆ ਰਹੇ ਆ, ਪਰ ਉਹਨਾਂ ਨੇ ਉਸ ਬੰਦੇ ਨੂੰ ਪਿੱਠ ਪਿੱਛੇ ਬਹਿ ਕੇ ਗੋਲੀ ਮਾਰੀ ਆ, ਬਿਨਾਂ ਵਾਰਨਿੰਗ ਤੋਂ ਗੋਲੀ ਮਾਰੀ ਆ। ਇੱਦਾਂ ਦੇ ਜਿਹੜੇ ਲੋਕ ਹੁੰਦੇ ਆ ਉਹ ਕਿਤੇ ਵੀ ਉਹਨਾਂ ਨੂੰ ਢੋ ਨਹੀਂ ਮਿਲਦਾ। ਵੈਸੇ ਮੈਂ ਜਾਂ ਵਿਸ਼ਵਾਸ ਨਹੀਂ ਕਰਦਾ ਪੂਰਨ ਜਨਮ ਤੇ ਜਾਂ ਉਹ ਗੋਡ ਦੇ ਵਿੱਚ ਕਿ ਉਹ ਇਸ ਤਰ੍ਹਾਂ ਆ ਕਿ ਉਹਨਾਂ ਨੂੰ ਜਿਹੜਾ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਆ ਉਹਨਾਂ ਲਈ ਕਿਤੇ ਉਹਨਾਂ ਨੂੰ ਗਤੀ ਨਹੀਂ ਹੋਣੀ ਉਹਨਾਂ ਦੀ।
ਤੇ ਸਰ ਕੀ ਜਿਹੜਾ ਸਰਕਾਰ ਵੱਲੋਂ ਜਿਹੜਾ ਅਸਲਾ ਜਿਹੜਾ ਘਰ ਘਰ ਦਿੱਤਾ ਜਾ ਰਿਹਾ, ਇਹ ਬੰਦ ਕਰਨਾ ਚਾਹੀਦਾ ਕਿ ਨਹੀਂ ਜਿਹੜਾ ਆਮ ਆਦਮੀ ਪਾਰਟੀ ਨੂੰ?
ਕਿੱਦਾਂ ਜੀ?
ਜਿਹੜਾ ਸਰ ਹੁਣ ਘਰ ਘਰ ਦੇ ਵਿੱਚ ਜਿਹੜਾ ਅਸਲਾ ਦਿੱਤਾ ਜਾ ਰਿਹਾ, ਜਿਸ ਤਰ੍ਹਾਂ ਹੁਣ ਗੋਲੀ ਕਾਂਡ ਹੋਇਆ ਬਹੁਤ ਜਗ੍ਹਾ ਤੇ ਜਿਹੜਾ ਇਸ ਤਰ੍ਹਾਂ ਅਸਲੇ ਦੇ ਮੰਨ ਲਓ ਨਾ ਲੈ ਕੇ ਜਿਹੜਾ ਗੋਲੀ ਕਾਂਡ ਕਰ ਦਿੱਤਾ ਜਾਂਦਾ ਜਾਂ ਕਿਸੇ ਦੀ ਹੱਤਿਆ ਕਰ ਦਿੱਤੀ ਜਾਂਦੀ ਆ, ਕੀ ਜਿਹੜਾ ਇਹ ਅਸਲਾ ਜਿਹੜਾ ਇਹ ਬੰਦ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ?
ਦੇਖੋ ਜੀ, ਜਿਹੜਾ ਇਸ ਪੰਜਾਬ ਨੂੰ ਚਲਾ ਰਿਹਾ ਮਾਨਯੋਗ ਭਗਵੰਤ ਮਾਨ ਸਾਹਿਬ, ਕਈ ਕਈ ਨਾਂ ਤੋਂ ਜਾਣਦੇ, ਕਈ ਝੰਡਾ ਅਮਲੀ ਵੀ ਕਹਿੰਦੇ ਆ ਉਹਨੂੰ, ਹੈ ਵੀ ਅਮਲੀ ਆ ਜਿਹੜਾ ਸ਼ਰਾਬ ਦੇ ਵਿੱਚ ਧੁੱਤ ਰਹਿੰਦਾ। ਉਹਨੇ ਕਿਹਾ ਸੀਗਾ ਕਿ ਮੈਂ ਉੜਦਾ ਪੰਜਾਬ ਬਣਾਉਣਾ। ਇਹ ਭਾਜੀ ਗੋਲੀਆਂ ਨਾਲ ਚਲਾ ਚਲਾ ਕੇ ਉਡਾਈ ਜਾਂਦੇ ਆ ਤੇ ਉੜਦਾ ਹੀ ਪੰਜਾਬ ਆ।
ਜੀ ਜੀ।
ਇਸ ਕਰਕੇ ਉਸ ਬੰਦੇ ਨੂੰ ਆਪਣੀ ਸਿਕਿਉਰਿਟੀ ਨਾਲ ਮਤਲਬ ਆ ਕਿ ਮੇਰੇ ਕੋਲ ਜਿਹੜਾ ਆ ਉਹ ਨੌ ਸੌ ਤੋਂ ਹਜ਼ਾਰ ਬੰਦਾ ਸਿਕਿਉਰਿਟੀ ਗਾਰਡ ਦੇ ਦੁਆਲੇ ਲੱਗਾ ਆ। ਬਾਕੀ ਜਿਹੜੀ ਜਨਤਾ ਉਹਨਾਂ ਨਾਲ ਥੋੜ੍ਹਾ ਮਤਲਬ ਆ। ਕਿਸੇ ਦੇ ਪੁੱਤ ਮਰਦਾ ਜਾਂ ਕਿਸੇ ਦੀ ਘਰ ਬਰਬਾਦ ਹੁੰਦਾ ਜਾਂ ਕਿਸੇ ਦਾ ਬੱਚਾ ਨਸ਼ਿਆਂ 'ਚ ਲੱਗਦਾ ਆ ਜਾਂ ਕੋਈ ਰਿਵੋਲਵਰ ਲੈ ਕੇ ਆ ਰਿਹਾ ਆ, ਉਹਨੂੰ ਕਿਸੇ ਨਾਲ ਕੋਈ ਮਤਲਬ ਨਹੀਂ। ਇਹ ਤਾਂ ਸਿਰਫ ਸਿਰਫ ਜਿਹੜਾ ਆ ਉਹ ਭਗਵੰਤ ਮਾਨ ਜੀ ਨੂੰ ਆਪਣੇ ਨਾਲ ਮਤਲਬ ਆ ਕਿ ਮੈਂ ਸੱਤਾ 'ਚ ਆ ਗਿਆ ਔਰ ਮੇਰੇ ਉੱਤੇ ਰਾਘਵ ਚੱਢਾ ਰਾਜ ਕਰ ਰਿਹਾ ਔਰ ਮੇਰੇ ਉੱਤੇ ਟੋਪੀ ਵਾਲਾ ਜਿਹੜਾ ਐਨਕ ਵਾਲਾ ਬਾਊ ਆ ਉਹ ਰਾਜ ਕਰ ਰਿਹਾ।
ਭਗਵੰਤ ਮਾਨ ਨਹੀਂ ਰਾਜ ਕਰ ਰਿਹਾ, ਉਹ ਸਿਰਫ ਇੱਕ ਕਠਪੁਤਲੀ ਆ, ਉਹਨੂੰ ਨਚਾਇਆ ਜਾ ਰਿਹਾ ਆ। ਚਾਹੇ ਉਹ ਅਮਿਤ ਸ਼ਾਹ ਨਚਾਉਂਦਾ, ਚਾਹੇ ਟੋਪੀ ਵਾਲਾ ਬਾਬੂ ਨਚਾਉਂਦਾ, ਚਾਹੇ ਰਾਘਵ ਚੱਢਾ ਨਚਾਉਂਦਾ।
ਠੀਕ ਹੈ। ਠੀਕ ਹੈ। ਤੇ ਸਰ, ਜਿਹੜਾ ਹੁਣ ਪੰਜਾਬ ਦੇ ਵਿੱਚ ਦੀ, ਚਲੋ Hoshiarpur ਦੇ ਵਿੱਚ ਦੀ ਜਿਹੜਾ ਨਸ਼ੇ ਨੂੰ ਲੈ ਕੇ ਕਾਫੀ ਜਿਹੜਾ ਵਧਿਆ ਹੋਇਆ, ਤੇ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਤੁਹਾਨੂੰ ਇੱਕ ਗੱਲ ਦੱਸਣ ਲੱਗਾ ਆ ਕਿ ਜਿਹੜੀ ਗੋਲੀ ਕਾਂਡ ਦਾ ਮਸਲਾ ਹੈ ਨਾ, ਆ ਥੋੜੇ ਦਿਨ ਹੋਏ ਸਾਡੇ ਮੈਨੂੰ ਵੀ ਆਪਣੇ ਇੱਥੇ ਪੁਲ ਤੇ ਘੇਰਿਆ ਸੀਗਾ।
ਜੀ।
ਉਹ ਤਾਂ ਚਲੋ ਮੇਰੀ ਕਿਸਮਤ ਚੰਗੀ ਸੀਗੀ ਕਿ ਮੈਂ ਸਬਜ਼ੀ ਮੰਡੀ 'ਚ ਵੜ ਗਿਆ, ਬਚਾਅ ਹੋ ਗਿਆ। ਉਹ ਤੋਂ ਬਾਅਦ ਕਿਸੇ ਬੰਦੇ ਨੇ ਮੇਰੀ ਦੁਕਾਨ ਤੇ ਵੀ ਦੋ ਚਾਰ ਜਣੇ ਆਏ ਆ ਤੇ ਉਹ ਵੀ ਲੱਭਦੇ ਸੀਗੇ, ਤੇ ਅਸੀਂ ਪ੍ਰਸ਼ਾਸਨ ਨੂੰ ਵੀ ਕੰਪਲੇਂਟ ਲਿਖਾਈ ਹੈ। ਸਾਡੇ ਜਨਰਲ ਸਕੱਤਰ ਪੰਜਾਬ, ਉਹਨਾਂ ਨੂੰ ਵੀ ਧਮਕੀ ਦਿੱਤੀ ਗਈ ਆ ਕਿ ਤੁਸੀਂ ਜਿਹੜਾ ਆ ਵੀ ਅਸੀਂ ਇਹਦਾ ਕੰਮ ਕੱਢਣਾ ਆ। ਤੇ ਅਸੀਂ ਸਾਡੇ ਇੱਥੇ Hoshiarpur ਦੇ ਵਿੱਚ ਮਾਨਯੋਗ ਐਸ ਐਸ ਪੀ ਸਾਹਿਬ ਔਰ ਐਸ ਪੀ ਸਾਹਿਬ ਨੂੰ ਕੰਪਲੇਂਟ ਦੇ ਕੇ ਆਏ ਆ, ਤੇ ਪਰ ਹਾਲੇ ਤੱਕ ਉਹਨਾਂ ਤੇ ਵੀ ਸਾਡੇ ਕੋਈ ਕਾਰਵਾਈ ਨਹੀਂ ਹੋਈ। ਮੈਨੂੰ ਲੱਗਦਾ ਅਗਲਾ ਨਿਸ਼ਾਨਾ ਸ਼ਾਇਦ ਅਸੀਂ ਵੀ ਹੋਈਏ, ਕਿਉਂਕਿ ਅਸੀਂ ਵੀ ਤੋਂ ਬੋਲਦੇ ਹਾਂ, ਆਪਣੇ ਸਮਾਜ ਲਈ ਬੋਲਦੇ ਹਾਂ। ਇਹ ਆਮ ਆਦਮੀ ਪਾਰਟੀ ਸਰਕਾਰ ਚਾਹੁੰਦੀ ਨਹੀਂ ਕਿ ਕਿਸੇ ਨੂੰ ਜਾਗਰਤੀ ਦਿੱਤੀ ਜਾਵੇ, ਕਿਸੇ ਨੂੰ ਐਜੂਕੇਸ਼ਨ ਦੇ ਪ੍ਰਤੀ ਜਿਹੜਾ ਪ੍ਰੇਰਿਤ ਕੀਤਾ ਜਾਵੇ, ਔਰ ਜੇ ਐਜੂਕੇਸ਼ਨ ਮਿਲੂਗੀ ਕਿਸੇ ਨੂੰ ਤੇ ਉਹ ਜਾਗਰਤ ਹੋਊਗਾ ਔਰ ਪੜ੍ਹੂਗਾ ਔਰ ਨੌਕਰੀਆਂ ਮੰਗੂਗਾ। ਇਹ ਸਰਕਾਰ ਕਹਿੰਦੀ ਹੈ ਕਿ ਅਨਪੜ੍ਹ ਰਹਿਣ ਔਰ ਨਾ ਕੋਈ ਨੌਕਰੀ ਮੰਗੇ, ਨਾ ਕੋਈ ਸਵਾਲ ਪੁੱਛੇ। ਇਸ ਕਰਕੇ ਜਿਹੜਾ ਅਸਲਾ ਆ ਉਹ ਆਮ ਹੋ ਗਿਆ ਪੰਜਾਬ ਦੇ ਵਿੱਚ, ਇਹ ਘਰ ਘਰ ਦੇ ਵਿੱਚ ਹੋ ਗਿਆ। ਕਿ ਜਦੋਂ ਮੈਂ ਕਿਸੇ ਸਰਕਾਰ ਦੀ ਪ੍ਰਸ਼ੰਸਾ ਨਹੀਂ ਕਰਦਾ, ਔਰ ਜਿਹੜੀ ਸਰਕਾਰ ਜਦੋਂ ਕਾਂਗਰਸ ਸੀ ਜਾਂ ਅਕਾਲੀ ਸੀ ਉਦੋਂ ਬਹੁਤ ਵਧੀਆ ਇਹ ਚੱਲਦਾ ਪਿਆ ਸੀਗਾ ਸਿਸਟਮ, ਪਰ ਹੁਣ ਤਾਂ ਆਮ ਹੀ ਹੋ ਗਿਆ ਕਿ ਘਰ ਘਰ ਦੇ ਵਿੱਚ ਜਿਹੜਾ ਆ ਇਹ ਅਸਲਾ ਆ ਗਿਆ। ਇਹ ਚੁਰਾਸੀ ਵਾਲੇ ਅਸਾਰ ਦੀਦੇ ਆ ਅੱਜ ਦਾ। ਹੁਣ ਤੁਹਾਨੂੰ ਪਤਾ ਆ ਅਣਖੀ ਸਰਪੰਚ ਮਾਰ ਦਿੱਤਾ।
ਠੀਕ ਹੈ। ਬਿਲਕੁਲ ਸਰ, ਕਾਫੀ ਜਿਹੜੇ ਇੱਦਾਂ ਦੇ ਹੁਸ਼ਿਆਰ ਕਾਂਡ ਜਿਹੜੇ ਹੋ ਰਹੇ ਆ, ਕਾਫੀ ਦਿਨੋਂ ਦਿਨ ਹੋ ਰਿਹਾ, ਜਿਹੜਾ ਗੋਲੀ ਕਾਂਡ ਨੂੰ ਲੈ ਕੇ। ਜਿਹੜਾ ਮੈਂ ਉਹੀ ਤੁਹਾਡੇ ਨਾਲ ਸਵਾਲ ਕਰ ਰਿਹਾ ਸੀਗਾ, ਜਿਹੜਾ ਅ, ਅਸਲਾ ਜਿਹੜਾ ਇਹ ਬੰਦ ਹੋਣਾ ਚਾਹੀਦਾ ਕਿ ਨਹੀਂ ਬੰਦ ਹੋਣਾ ਚਾਹੀਦਾ ਨਾ ਸਰਕਾਰ ਵੱਲੋਂ ਜਿਹੜਾ?
ਭਾਜੀ ਅਸਲਾ ਬੰਦ ਹੋਣਾ ਚਾਹੀਦਾ, ਮੈਂ ਕਹਿੰਦਾ ਆਉਣਾ ਹੀ ਨਹੀਂ ਚਾਹੀਦਾ। ਪਹਿਲਾਂ ਲੜਾਈਆਂ ਡੰਡਿਆਂ ਦੀਆਂ ਤੇ ਮੁੱਕਿਆਂ ਦੀਆਂ ਸੀ, ਚਪੇੜਾਂ ਦੀਆਂ ਸੀਗੀਆਂ। ਅੱਜ ਕੱਲ੍ਹ ਜਿਹੜੀਆਂ ਭਾਜੀ ਲੜਾਈਆਂ ਆ ਉਹ ਧੌਣ ਲਾਉਣ ਦੀਆਂ ਤੇ ਗੋਲੀ ਚਲਾਉਣ ਦੀਆਂ ਆ। ਇਹ ਸਾਡੇ ਜਿਹੜੇ ਵੀਰ ਜੀ ਜਿਹੜੇ ਜਿਨ੍ਹਾਂ ਦੀ ਗੋਲੀ ਵੱਜੀ ਆ, ਉਹਨਾਂ ਦੇ ਤਿੰਨ ਫੁੱਟ ਤੋਂ ਗੋਲੀ ਚਲਾਈ ਆ,
ਤਿੰਨ ਫੁੱਟ।
ਔਰ ਜਿਹੜੇ ਸੱਜੇ ਪਾਸੇ ਗੋਲੀ ਲੱਗੀ ਆ, ਜਿਹੜੇ ਉਹ ਸਾਈਡ ਨੂੰ ਹੋਏ ਆ, ਉਹ ਗੋਲੀ ਟੇਢੀ ਹੋ ਕੇ ਹਾਰਟ ਦੇ ਵਿੱਚ ਲੱਗੀ ਆ। ਹੁਣ ਉਸ ਬੰਦਾ ਜਿਹੜਾ ਸਮਾਜ ਨੂੰ ਸੇਧ ਦੇਣ ਵਾਲਾ, ਉਹ ਇੱਕ ਛੇ ਬਾਈ ਦੋ ਦੇ ਬਾਕਸ ਦੇ ਵਿੱਚ ਲੰਮਾ ਪਿਆ ਆ, ਫਰੀਜ਼ਰ 'ਚ ਲਾਇਆ ਦੂਸਰੇ ਦੇ ਵਿੱਚ, ਸਿਵਲ ਦੇ ਵਿੱਚ। ਉਸ ਬੰਦੇ ਨੇ ਜਿਹੜਾ ਸਮਾਜ ਦੇ ਲੋਕਾਂ ਲਈ, ਗਰੀਬਾਂ ਲਈ ਕੀਤਾ ਆ।
ਠੀਕ ਹੈ।
ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਣ ਲੱਗਾ, ਉਸ ਬੰਦੇ ਦਾ ਸਮਾਜ ਲਈ ਇੰਨੀ ਸੇਧ ਸੀ, ਜੇ ਕੋਈ ਉਹਦੇ ਕੋਲ ਚੱਲ ਜਾਂਦਾ ਸੀ ਮੇਰੀ ਗਰੀਬ ਬੱਚੀ ਆ ਉਹਦਾ ਮੈਂ ਵਿਆਹ ਕਰਨਾ ਆ, ਤੇ ਉਹਨੇ ਕੋਈ ਨਹੀਂ ਪੁੱਛਣਾ, ਕਹਿੰਦਾ ਲੈ ਮੇਰੇ ਵੱਲੋਂ ਫਰਨੀਚਰ ਫ੍ਰੀ, ਮੇਰੇ ਵੱਲੋਂ ਚਾਹ ਪਾਣੀ ਰੋਟੀ ਦਾ ਖਰਚਾ ਮੇਰੇ ਵੱਲੋਂ। ਇੱਦਾਂ ਦਾ ਯਾਰ ਇਨਸਾਨ ਮਿਲਣਾ ਕਿਤੇ? ਕਹਿੰਦੇ ਆ ਜੇ ਬੰਦਾ ਕੋਈ ਪੈਸੇ ਵਾਲਾ ਹੁੰਦਾ ਆ ਤੇ ਉਹਦੀ ਜਿਹੜੀ ਆ ਬੁੱਧੀ ਜਿਹੜੀ ਭ੍ਰਿਸ਼ਟ ਹੋ ਜਾਂਦੀ ਆ, ਆਕੜ ਆ ਜਾਂਦੀ ਆ।
ਬਿਲਕੁਲ।
ਪਰ ਉਸ ਬੰਦੇ ਦੇ ਕੋਲ ਪੈਸਾ ਵੀ ਆਇਆ ਔਰ ਉਸ ਬੰਦੇ ਦੇ ਕੋਲ ਇੱਕ ਵੀ ਇੱਦਾਂ ਦਾ ਹੰਕਾਰ ਨਹੀਂ ਆਇਆ ਕਿ ਮੇਰੇ ਕੋਲ ਇੰਨਾ ਪੈਸਾ ਆ ਗਿਆ। ਹੋ ਸਕਦਾ ਹਾਂ
ਤੇ ਸਰ ਜਿਹੜਾ ਸਰ, ਜਿਹੜਾ ਜਿਸ ਤਰ੍ਹਾਂ ਹੁਣ ਭਗਵੰਤ ਮਾਨ ਜੀ ਵੱਲੋਂ ਜਿਹੜਾ ਪਹਿਲਾਂ ਐਲਾਨ ਕੀਤਾ ਗਿਆ ਕਿ ਜਿਹੜਾ ਵੀ ਅਸਲੇ ਦੇ ਨਾਲ ਫੋਟੋ ਕਰਾਊਗਾ ਉਹਦੇ ਤੇ ਕਾਰਵਾਈ ਕੀਤੀ ਜਾਊਗੀ, ਬਹੁਤ ਵਧੀਆ ਉਹਨਾਂ ਦਾ ਐਕਸ਼ਨ ਸੀਗਾ। ਪਰ ਜਿਹੜਾ ਅਸਲਾ ਜਿਹੜਾ ਹੁਣ ਇਸ ਵਕਤ ਸਿੱਧਾ ਹੀ ਹਮਲਾ ਕੀਤਾ ਜਾ ਰਿਹਾ, ਸਿੱਧਾ ਹੀ ਟਾਰਗੇਟ ਕਰਕੇ ਖਤਮ ਕਰ ਦਿੱਤਾ ਜਾਂਦਾ, ਉਹਦੇ ਬਾਰੇ ਤੁਸੀਂ ਕੀ ਆਪਣੇ ਪਬਲਿਕ ਨੂੰ ਸੰਦੇਸ਼ ਦੇਣਾ ਚਾਹੋਗੇ ਕਿ ਕਿ ਸਹੀ ਹੈ ਜਾਂ ਗਲਤ ਹੈ? ਬਿਲਕੁਲ ਹੀ।
ਦੇਖੋ, ਮੈਂ ਮੇਰੇ ਵੀ ਦੋ ਬੱਚੇ ਆ, ਮੈਂ ਆਪਣੇ ਬੱਚਿਆਂ ਨੂੰ ਹਮੇਸ਼ਾ ਇਹੀ ਸਮਝਾਉਂਦਾ ਹੁੰਦਾ, ਪੁੱਤ ਜੇ ਤੁਹਾਡੇ ਨਾਲ ਕੋਈ ਉੱਚੀ ਨੀਵੀਂ ਆਵਾਜ਼ ਕਰਦਾ ਨਾ, ਹੱਥ ਜੋੜ ਕੇ ਲੰਘ ਜਾਓ, ਠੀਕ ਆ ਭਾਜੀ ਗਲਤੀ ਹੋ ਗਈ, ਮਾਫ ਕਰ ਦਿਓ। ਮੈਂ ਸਮਾਜ ਨੂੰ ਔਰ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਇਹੀ ਕਹੂੰਗਾ, Hoshiarpur ਵਾਸੀਆਂ ਨੂੰ, ਕਿ ਆਪਣੇ ਬੱਚਿਆਂ ਨੂੰ ਸਮਝਾਓ। ਜਿਹੜੇ ਅੱਜ ਜੇਲ੍ਹਾਂ ਦੇ ਵਿੱਚ ਬੈਠੇ ਆ, ਉਹ ਪੰਦਰਾਂ ਤੋਂ ਅਠਾਰਾਂ ਵੀਹ ਦੀ ਉਮਰ ਦੇ ਵਿੱਚ ਜ਼ਿਆਦਾ ਇਹ ਕਤਲਬਾਜ਼ੀ ਕਰਦੇ ਆ। ਜਿਹੜਾ ਮੁੰਡੇ ਨੇ ਮਾਰਿਆ, ਇਹ ਵੀ ਕੋਈ ਤੇਈ ਬਾਈ ਤੇਈ ਸਾਲ ਦਾ ਹੀ ਸੀਗਾ। ਜਿਹੜੇ ਤਿੰਨ ਜਾਣੇ ਸੀ, ਜਿਨ੍ਹਾਂ ਚੋਂ ਇੱਕ ਸਰੈਂਡਰ ਕਰ ਗਿਆ। ਔਰ ਦੂਸਰੀ ਗੱਲ ਇਹ ਹੈ ਕਿ ਅਸੀਂ ਸਾਡੇ ਬੱਚਿਆਂ ਨੂੰ ਵੀ ਸੋਚਣਾ ਚਾਹੀਦਾ, ਸਾਡੇ ਮਾਂ-ਬਾਪ ਨੇ ਕਿੰਨੇ ਕੁ ਸਾਡੇ ਲਈ ਸੁਪਨੇ ਸਜਾਏ ਹੋਏ ਆ ਕਿ ਅਸੀਂ ਬੱਚੇ ਨੂੰ ਪੜ੍ਹਾਵਾਂਗੇ, ਲਿਖਾਵਾਂਗੇ, ਉਹਦਾ ਵਿਆਹ ਕਰਾਵਾਂਗੇ, ਉਹਨੂੰ ਨੌਕਰੀ ਲਵਾਵਾਂਗੇ, ਅਸੀਂ ਵੀ ਦੋ ਚਾਰ ਦਿਨ ਜਿਹੜੇ ਸੁੱਖ ਦੇ ਦੇਖਾਂਗੇ। ਪਰ ਬੱਚੇ ਅੱਜ ਕੱਲ੍ਹ ਜਿਹੜੀ ਮਾੜੀ ਸੰਗਤ ਦੇ ਵਿੱਚ ਪੈ ਰਹੇ, ਉਹਦੇ ਕਰਕੇ ਜਿਹੜਾ ਇਹ ਸਿਸਟਮ ਆ ਉਹ ਜਿਹੜਾ ਗਲਤ ਹੋ ਰਿਹਾ ਕਿ ਸਾਡੇ ਬੱਚੇ ਜਿਹੜੇ ਆਪਣੇ ਮਾਂ-ਬਾਪ ਦੀ ਸੁਣਦੇ ਨਹੀਂ, ਕਿਉਂਕਿ ਸਾਡੇ ਮਾਂ ਜਿਹੜੇ ਬੱਚਿਆਂ ਨੂੰ ਆਪਣੇ ਮਾਂ-ਬਾਪ ਜਿਹੜੇ ਆਪਣੇ ਬੱਚਿਆਂ ਨੂੰ ਸ਼ਹਿ ਦਿੰਦੇ ਆ, ਤੂੰ ਕਰਿਆ ਜੋ ਕਰਨਾ ਸੀ ਬੈਠੇ ਆ, ਤੇ ਉਹ ਬੱਚੇ ਜਿਹੜੇ ਆ ਉਹ ਇਸ ਤਰ੍ਹਾਂ ਵਿਗੜਦੇ ਆ। ਆਪਾਂ ਲੋਕਾਂ ਕਿ
ਠੀਕ ਹੈ ਸਰ ਜੀ, ਬਹੁਤ ਬਹੁਤ ਧੰਨਵਾਦ ਸਰ ਜੀ ਤੁਹਾਡਾ ਜਨ ਪੰਜਾਬੀ ਨਿਊਜ਼ ਨਾਲ ਜੁੜਨ ਲਈ। ਦੇਖਦੇ ਰਹੋ ਜਨ ਪੰਜਾਬੀ ਨਿਊਜ਼ ਦੀਆਂ ਲਾਈਵ ਤਸਵੀਰਾਂ।
ਗੁਰੂ ਰਵਿਦਾਸ ਟਾਈਗਰ ਫੋਰਸ ਤੋਂ ਪੰਜਾਬ ਵਾਈਸ ਪ੍ਰਧਾਨ, ਸਾਰੇ ਦੇਸ਼ ਵਾਸੀਆਂ ਨੂੰ ਇਹੀ ਕਹਿੰਦਾ ਕਿ ਆਪਣੇ ਬੱਚਿਆਂ ਨੂੰ ਸਮਝਾਓ ਔਰ ਜਿੱਥੇ ਇਹ ਚਾਰ ਪੰਜ ਜਿਹੜੀ ਮੈਜੋਰਟੀ ਬੱਚਿਆਂ ਦੀ, ਉਹਨਾਂ ਨੂੰ ਉਹ ਤੋਂ ਦੂਰ ਰੱਖੋ, ਕਿਉਂਕਿ ਅੱਜ ਪੰਜਾਬ ਦੇ ਵਿੱਚ ਨਸ਼ਾ ਇੰਨਾ ਆ ਗਿਆ ਆ, ਅਸਲਾ ਇੰਨਾ ਆ ਗਿਆ ਕਿ ਪੰਜਾਬ ਨੂੰ ਸਰਕਾਰਾਂ ਜਿਹੜੀਆਂ ਖਤਮ ਕਰਨਾ ਚਾਹੁੰਦੀਆਂ ਆ, ਸੈਂਟਰ ਗੌਰਮੈਂਟ ਖਤਮ ਕਰਨਾ ਚਾਹੁੰਦੀ ਹੈ। ਕਿਉਂਕਿ ਜਦੋਂ ਮਹਾਰਾਜਾ ਰਣਜੀਤ ਸਿੰਘ ਇਸ ਪੰਜਾਬ ਦੇ ਉੱਤੇ ਰਾਜ ਕਰਦਾ ਸੀਗਾ, ਉਹ ਇਹ ਕਦੀ ਕੋਈ ਜਿੱਤ ਨਹੀਂ ਸਕਿਆ। ਇਹ ਗੁਰੂ ਪੀਰਾਂ ਦੀ ਧਰਤੀ ਆ, ਗੁਰੂ ਰਵਿਦਾਸ ਮਹਾਰਾਜ ਦੇ ਚਰਨ ਛੂਹ ਧਰਤੀ ਆ। ਇਸ ਕਰਕੇ ਇਹ ਜਿਹੜੀਆਂ ਸਰਕਾਰਾਂ ਇਹਨੂੰ ਜਿੱਤ ਨਹੀਂ ਸਕਦੀਆਂ ਔਰ ਇਹਨੂੰ ਖਤਮ ਵੀ ਨਹੀਂ ਕਰ ਸਕਦੀਆਂ। ਜਿੰਨੇ ਕ੍ਰਾਂਤੀਕਾਰੀ ਯੋਧੇ ਪੈਦਾ ਹੋਏ ਆ, ਚਾਹੇ ਉਹ ਭਗਤ ਸਿੰਘ ਆ, ਰਾਜਗੁਰੂ ਆ, ਸੁਖਦੇਵ ਆ, ਸੌਰੀ ਚੰਦਰ ਸ਼ੇਖਰ, ਭਗਤ ਸਿੰਘ ਆ, ਕਰਤਾਰ ਸਿੰਘ ਸਰਾਭਾ ਆ ਔਰ ਹੋਰ ਊਧਮ ਸਿੰਘ ਆ, ਉਹ ਸਾਰੇ ਪੰਜਾਬ ਚੋਂ ਪੈਦਾ ਹੋਏ ਆ। ਇਹ ਜਿਹੜੇ ਯੋਧੇ ਆ, ਇਹ ਯੋਧਿਆਂ ਦੀ ਧਰਤੀ ਆ, ਇਹ ਪੰਜਾਬ ਨੂੰ ਕੋਈ ਖਤਮ ਨਹੀਂ ਕਰ ਸਕਦਾ।
ਜੀ
ਹੋਰ ਬਹੁਤ ਯੋਧੇ ਪੈਦਾ ਹੋ ਜਾਣੇ ਆ। ਜੇ ਅੱਜ ਭਗਤ ਸਿੰਘ ਇੱਕ ਸੀ ਤੇ ਅੱਜ ਘਰ ਘਰ ਦੇ ਵਿੱਚ ਜੰਮੇ ਹੋਏ ਆ ਭਗਤ ਸਿੰਘ। ਇਸ ਕਰਕੇ ਜਿਸ ਤਰ੍ਹਾਂ ਦਾ ਅੱਜ ਇੱਕ ਹੋਰ ਭਗਤ ਸਿੰਘ ਮਾਰਿਆ ਸਾਡਾ, ਜੋ ਸੰਦੀਪ ਕੁਮਾਰ ਚੀਨਾ ਸੀਗੇ ਜਿਨ੍ਹਾਂ ਦਾ ਨਾਂ, ਉਹ ਮੌਜੂਦਾ ਸਰਪੰਚ ਵੀ ਸੀਗੇ। ਕਿਤੇ ਤੁਸੀਂ ਉੱਥੇ ਜਾ ਕੇ ਦੇਖਿਓ ਉਹਨਾਂ ਦੇ ਬੱਚੇ ਕਿੱਦਾਂ ਕਰਲਾਉਂਦੇ ਆ। ਉਹਨਾਂ ਦੀ ਵਾਈਫ ਕਹਿੰਦੀ ਆ ਮੇਰਾ ਸ਼ੇਰ ਲਿਆ ਕੇ ਦਿਓ ਮੈਨੂੰ ਸ਼ੇਰ, ਆਪਣੇ ਹਸਬੈਂਡ ਨੂੰ ਕਹਿੰਦੀ ਸੀ ਉਹ ਮੇਰਾ ਸ਼ੇਰ ਸੀ। ਸ਼ੇਰ ਇਸ ਕਰਕੇ ਕਹਿੰਦੀ ਸੀ ਕਿ ਉਹ ਕਿਸੇ ਦੇ ਮੂਹਰੇ ਝੁਕਦਾ ਨਹੀਂ ਸੀ, ਉਹ ਕਦੀ ਕਿਸੇ ਤੋਂ ਡਰਦਾ ਨਹੀਂ ਸੀ, ਉਹ ਬੇਖੌਫ ਹੋ ਕੇ ਕੰਮ ਕਰਦਾ ਸੀ। ਦੋ ਹਜ਼ਾਰ ਸਤਾਈ 'ਚ ਸ਼ਾਇਦ ਉਹ ਇਲੈਕਸ਼ਨ ਵੀ ਲੜਦਾ ਬਹੁਜਨ ਸਮਾਜ ਪਾਰਟੀ ਤੋਂ, ਉਹ ਬਹੁਜਨ ਸਮਾਜ ਪਾਰਟੀ ਦਾ ਇੰਚਾਰਜ ਵੀ ਲਾਇਆ ਉਹਨਾਂ ਨੂੰ ਸੀਗਾ।
ਅੱਜ ਜਿਹੜੀ ਉੱਥੇ ਜੋ ਸਮਾਜ ਦੇ ਵਿੱਚ ਲੜਾਈ ਲੜ ਰਹੇ ਆ ਲੋਕ, ਉਹ ਬਹੁਜਨ ਸਮਾਜ ਜਿਹੜੀਆਂ ਜਥੇਬੰਦੀਆਂ ਆ ਉਹੀ ਆ ਉੱਥੇ, ਹੋਰ ਇਹਦਾ ਕੋਈ ਨਹੀਂ।
ਠੀਕ ਹੈ ਸਰ।
ਗੁਰੂ ਰਵਿਦਾਸ ਟਾਈਗਰ ਫੋਰਸ ਪਹਿਲੇ ਆਧਾਰ ਤੇ ਪਹਿਲੇ ਤੋਂ ਵੀ ਉਹਨਾਂ ਨਾਲ ਬੈਠੀ ਸੀ, ਹੁਣ ਵੀ ਬੈਠੀ ਆ, ਔਰ ਜਦ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲਦਾ, ਗੁਰੂ ਰਵਿਦਾਸ ਟਾਈਗਰ ਫੋਰਸ ਹਮੇਸ਼ਾ ਉਹਨਾਂ ਦੇ ਨਾਲ ਰਹੇਗੀ। ਔਰ
ਤੇ ਸਰ, ਜਿਹੜਾ ਇਹ ਪਰਿਵਾਰ ਦੇ ਨਾਲ, ਜਿਹੜਾ ਸੰਦੀਪ ਦਾ ਪਰਿਵਾਰ ਆ, ਉਹਨਾਂ ਦੇ ਨਾਲ ਕਿਹੜੀਆਂ ਕਿਹੜੀਆਂ ਰਾਜਨੀਤਿਕ ਪਾਰਟੀਆਂ ਆਈਆਂ?
ਦੇਖੋ ਜੀ, ਉੱਥੇ ਕੱਲ ਜਿਹੜੇ ਆਪਣੇ ਡਾਕਟਰ ਰਵਜੋਤ ਆਏ ਸੀਗੇ, ਉਹ ਵੀ ਮੈਂ ਇੱਕ ਸਵੇਰੇ ਬਾਈਟ ਪਾਈ ਸੀਗੀ ਆਪਣੇ ਪ੍ਰੈਸ ਨਿਊਜ਼ ਤੋਂ ਵੀ ਇੱਕ ਸਮਾਜ ਦਾ ਬਹੁਤ ਵਧੀਆ ਸੇਵਾਦਾਰ ਗਿਆ ਦੁਨੀਆ ਤੋਂ। ਉੱਥੇ ਨਾ ਡਾਕਟਰ ਕੋਈ ਮੌਜੂਦਾ ਐਮ ਐਲ ਏ, ਨਾ ਸਾਬਕਾ ਐਮ ਐਲ ਏ, ਨਾ ਕੋਈ ਐਮ ਪੀ। ਹੁਣ ਸੋਮ ਪ੍ਰਕਾਸ਼ ਆ, ਉਹ ਵੀ ਐਮ ਪੀ ਆ, ਉਹਦਾ ਨਹੀਂ ਫਰਜ਼ ਬਣਦਾ ਕਿ ਉਹ ਆਪਣੇ ਸਮਾਜ ਦੇ ਨਾਲ ਜਾ ਕੇ ਖੜਾ ਹੋਵੇ? ਜੇ ਮੈਂ ਕਿਸੇ ਨੂੰ ਕਹਿੰਦਾ ਨਹੀਂ ਕੋਈ ਮਰ ਜਾਵੇ, ਜੇ ਅੱਜ ਜਨਰਲ ਕੈਟਾਗਰੀ ਦਾ ਕੋਈ ਇਦਾਂ ਦਾ ਬੰਦਾ ਹੁੰਦਾ, ਮੈਂ ਕਹਿੰਦਾ ਪਹਿਲੇ ਆਧਾਰ ਤੇ ਉੱਥੇ ਬੈਠੇ ਹੋਣੇ ਸੀ ਇਹ। ਵਿਜੇ ਸਾਂਪਲਾ
ਤੇ ਜਿਸ ਤਰ੍ਹਾਂ ਸਰ Hoshiarpur ਦੇ Hoshiarpur ਦਾ ਜਿਹੜਾ ਕਾਂਡ ਹੋਇਆ, Hoshiarpur ਦੇ ਜਿਹੜੇ ਮੰਤਰੀ ਆ ਬ੍ਰਹਮ ਸਿੰਘ ਜੈਂਪਾ ਜੀ, ਕੀ ਪਰਿਵਾਰ ਦੇ ਵਿੱਚ ਇਹ ਪਹੁੰਚੇ ਕਿ ਨਹੀਂ ਪਹੁੰਚੇ ਜੀ?
ਨਹੀਂ ਪਹੁੰਚੇ ਜੀ, ਨਹੀਂ ਪਹੁੰਚੇ, ਨਹੀਂ ਪਹੁੰਚੇ।
ਤੇ ਕੀ ਤੁਸੀਂ ਇਹਨਾਂ ਨੂੰ ਸੁਨੇਹਾ ਦੇਣਾ ਚਾਹੁੰਦੇ ਆ?
ਮੈਂ ਇਹਨਾਂ ਨੂੰ ਕੋਈ ਸੁਨੇਹਾ ਨਹੀਂ ਦੇਣਾ ਚਾਹੁੰਦਾ। ਮੈਂ ਤਾਂ ਆਪਣੇ ਸਮਾਜ ਨੂੰ ਡਾਇਰੈਕਟਲੀ ਕਹਿੰਦਾ, ਮੈਂ ਆਪਣੇ ਬਹੁਜਨ ਸਮਾਜ ਨੂੰ ਕਿ ਇਹ ਲੋਕ ਜਨਰਲ ਕੈਟਾਗਰੀ ਦੇ ਲੋਕ ਤੁਹਾਨੂੰ ਕਦੀ ਵੋਟ ਨਹੀਂ ਪਾਉਂਦੇ। ਜੇ ਆਪਾਂ ਕਹੀਏ ਬਹੁਜਨ ਸਮਾਜ ਪਾਰਟੀ, ਬਹੁਜਨ ਸਮਾਜ ਪਾਰਟੀ ਨੂੰ ਇਹ ਜਨਰਲ ਕੈਟਾਗਰੀ ਦੇ ਲੋਕ ਕਦੀ ਵੋਟ ਨਹੀਂ ਪਾਉਂਦੇ। ਜਿਹੜੇ ਸਾਡੇ ਬਹੁਜਨ ਸਮਾਜ ਦੇ ਲੋਕ ਆ, ਉਹ ਹਰੇਕ ਨੂੰ ਵੋਟ ਪਾ ਦਿੰਦੇ ਆ। ਉਹਨਾਂ ਨੂੰ ਸੋਚਣਾ ਚਾਹੀਦਾ ਕਿ ਤੁਹਾਡੇ ਤਾਂ ਜੁੱਤੀਆਂ ਮਾਰਦੇ ਆ ਵੀ ਤੁਸੀਂ ਇਹਨਾਂ ਨੂੰ ਵੋਟਾਂ ਪਾਉਂਦੇ ਆ, ਵੋਟਾਂ ਕਰਕੇ ਇਹੀ ਅਸਲੇ ਮੰਗਾ ਕੇ ਤੁਹਾਡੇ ਬੱਚਿਆਂ ਦੇ ਉੱਤੇ ਚਲਵਾਉਂਦੇ ਆ। ਜੇ ਮੈਂ ਸੋਚਿਆ ਜਾਵੇ, ਉਹ ਇੱਕ ਬਿਜ਼ਨਸ ਦੇ ਵਿੱਚ ਆਈਕੋਨ ਸੀਗਾ, ਲੋਕਾਂ ਲਈ ਵੀ ਆਈਕੋਨ ਸੀਗਾ ਕਿ ਉਹਦੇ ਵੱਲ ਦੇਖ ਕੇ ਪ੍ਰੇਰਿਤ ਹੁੰਦੇ। ਇਹਨੂੰ ਮਾਰਨ ਦੇ ਵਿੱਚ ਬਹੁਤ ਵੱਡੀ ਸਾਜ਼ਿਸ਼ ਆ। ਹੋ ਸਕਦਾ ਆਮ ਆਦਮੀ ਪਾਰਟੀ ਦੇ ਲੋਕ ਵੀ ਇਹਦੇ ਵਿੱਚ ਇਨਵੋਲਵ ਹੋਣ ਪਾਰਟੀਆਂ, ਹੋ ਸਕਦਾ ਇਹਦੇ ਵਿੱਚ ਜਿਹੜੇ ਨਾਲ ਦੇ ਬਿਜ਼ਨਸਮੈਨ ਆ ਆਸੇ-ਪਾਸੇ ਦੇ, ਜਿਹੜੇ ਇਹਦੇ ਨਾਲ ਇਹ ਸਿਰ ਕੱਢਵਾਂ ਜਾ ਰਿਹਾ ਸੀ, ਉਹਨਾਂ ਦਾ ਹੱਥ ਵੀ ਹੋ ਸਕਦਾ। ਇਹ ਤਾਂ ਜਿਹੜਾ ਦੋਸ਼ੀ ਵਿੱਕੀ ਆ, ਜਦੋਂ ਫੜ ਹੋਊਗਾ ਉਦੋਂ ਇਹ ਚੱਠੇ ਬੜੇ ਬੜੇ ਖੁੱਲਣੇ ਆ, ਉਦੋਂ ਬਹੁਤ ਸਾਰਾ ਜਿਹੜਾ ਆ ਇਹ ਨੈਟਵਰਕ ਜਿਹੜਾ ਸਮੇਟਿਆ ਜਾਣਾ ਵੀ ਇਹ ਨੈਟਵਰਕ ਦੇ ਵਿੱਚ ਵਿੱਚ ਕੌਣ ਕੌਣ ਆ। ਇਸ ਕਰਕੇ ਮੈਂ ਆਪਣੇ ਬਹੁਜਨ ਸਮਾਜ ਨੂੰ ਕਹਿੰਦਾ ਕਿ ਆਪਣਾ ਸਮਾਜ ਦਾ ਇੱਕ ਵਾਰੀ ਸਮਾਜ ਦੀ ਸਰਕਾਰ ਬਣਾ ਕੇ ਦੇਖੋ। ਬਾਬਾ ਸਾਹਿਬ ਨੇ ਜੋ ਤੁਹਾਨੂੰ ਸੁਪਨਾ ਸਜਾ ਕੇ ਦਿੱਤਾ ਹੈ, ਉਹ ਬਾਬਾ ਸਾਹਿਬ ਦਾ ਇਸ਼ਾਰਾ ਜਿਹੜਾ ਉਹ ਇਹ ਨਹੀਂ ਸੀ ਕਿ ਇੱਧਰ ਨੂੰ ਜਾਓ, ਉਹਨਾਂ ਦਾ ਇਸ਼ਾਰਾ ਸੀ ਪਾਰਲੀਮੈਂਟ ਦੇ ਉੱਤੇ ਕਬਜ਼ਾ ਕਰੋ। ਤੁਸੀਂ ਵੀ ਇੱਕ ਵਾਰੀ ਪਾਰਲੀਮੈਂਟ ਦੇ ਉੱਤੇ ਕਬਜ਼ਾ ਕਰਕੇ ਦੇਖ ਲਓ। ਦੋ ਪਰਸੈਂਟ ਲੋਕ ਤੁਹਾਡੇ ਉੱਤੇ ਰਾਜ ਕਰਦੇ ਆ। Hoshiarpur ਦੀ ਕੌਂਸਟੀਟਿਊਂਸੀ ਦੇ ਵਿੱਚ ਦੋ ਲੱਖ ਅਠਾਸੀ ਹਜ਼ਾਰ ਚਾਰ ਸੌ ਚੁਤਾਲੀ ਵੋਟਾਂ ਵੋਟਾਂ ਕੁਛ ਇੱਦਾਂ ਦੀ ਆ, ਤੇ ਅਠਾਸੀ ਹਜ਼ਾਰ ਸਾਡੀ ਦੋ ਵਰਗ ਦੀਆਂ ਵੋਟਾਂ ਆ, ਵਾਲਮੀਕੀਆ ਸਮਾਜ, ਰਵਿਦਾਸੀਆ ਸਮਾਜ ਦੀਆਂ, ਤੇ ਅਸੀਂ ਦੋ ਐਮ ਐਲ ਏ ਬਣਾ ਸਕਦੇ ਆ। ਅਸੀਂ ਤਾਂ ਇੱਕ ਐਮ ਸੀ, ਇੱਕ ਸਰਪੰਚ ਨਹੀਂ ਬਣਾ ਸਕਦੇ, ਕਿਉਂਕਿ ਜਿਹੜੇ ਧੁਨਾਤ ਆ ਜਿਹੜੇ ਉੱਤੇ ਬੈਠੇ ਆ ਨਾ, ਜਿਨ੍ਹਾਂ ਦੇ ਹੱਥ ਬੋਦੀ ਆ ਸਾਡੇ ਸਮਾਜ ਦੀ, ਉਹ ਡਰਾ ਕੇ ਉਹ ਇਹਨੂੰ ਵੋਟ ਪਾਣੀ ਆ, ਨਹੀਂ ਤਾਂ ਮੈਂ ਤੁਹਾਨੂੰ ਕੱਲ ਕੰਮ ਤੇ ਨਹੀਂ ਰੱਖਣਾ।
ਬਿਲਕੁਲ।
ਇਸ ਕਰਕੇ ਡਰ ਕੇ ਉਹ ਕਰਦੇ ਆ। ਯਾਰ ਤੁਸੀਂ ਸਰਕਾਰ ਬਣਾ ਕੇ ਦਿਓ, ਤੁਹਾਨੂੰ ਬਹੁਤ ਕੰਮ ਮਿਲਣੇ ਆ।
ਤੇ ਸਰ, ਜਿਹੜਾ ਇਸ ਸੰਦੀਪ ਦੇ ਕਾਂਡ ਦੇ ਵਿੱਚ ਕੀ ਬੀਐਸਪੀ ਦੇ ਜਿਹੜੇ ਵੱਡੇ ਵੱਡੇ ਅਹੁਦੇਦਾਰ ਜਿਹੜੇ ਜਾਂ ਮੰਨ ਲਓ ਇਹਨਾਂ ਦੇ ਨੈਸ਼ਨਲ ਜਾਂ ਮੰਨ ਲਓ ਪੰਜਾਬ ਦੇ ਸਟੇਟ ਦੇ ਕੋਈ ਮੰਨ ਲਓ ਉੱਥੇ ਪਹੁੰਚੇ ਹੋਏ ਲੀਡਰ ਕਿ ਨਹੀਂ ਪਹੁੰਚੇ ਜੀ?
ਹਾਂਜੀ, ਆਪਣੇ ਐਮ ਐਲ ਏ ਨਵਾਂ ਸ਼ਹਿਰ ਡਾਕਟਰ ਨਛ ਨਛੱਤਰਪਾਲ ਜੀ,
ਜੀ ਜੀ
ਉਹ ਵੀ ਆਏ ਆ। ਫਿਰ ਅੱਜ ਮੇਰੇ ਖਿਆਲ 'ਚ ਪੰਜਾਬ ਤੇ ਉਸ ਤੋਂ ਬਾਅਦ ਆਪਣੇ ਭਗਵਾਨ ਦਾਸ ਠੇਕੇਦਾਰ ਤਾਂ ਬਹੁਜਨ ਦੇ ਹੀ ਆ, ਉਹ ਵੀ ਉੱਥੇ ਬੈਠੇ ਹੋਏ ਆ। ਮਹਿੰਦਰ ਸਿੰਘ ਇੰਜੀਨੀਅਰ ਮਹਿੰਦਰ ਸਿੰਘ ਸਾਂਦਰਾ, ਮੋਹਨ ਲਾਲ ਭਟੋਆ ਜੀ, ਬਹੁਤ ਸਾਰੇ ਜਿਹੜੇ ਆਪਣੇ ਬਹੁਜਨ ਸਮਾਜ ਦੇ ਲੀਡਰ ਉਹ ਉੱਥੇ ਹੀ ਬੈਠੇ ਹੋਏ ਆ ਉਦਣ ਦੇ, ਉਹ ਨਹੀਂ ਕਿਤੇ ਗਏ। ਬਾਕੀ ਜਿਹੜੇ ਆਏ ਆ ਦੋ ਚਾਰ ਫਾਰਮੈਲਿਟੀ ਪੂਰੀ ਕਰਕੇ ਚਲੇ ਗਏ ਆ। ਗੁਰਦਾਸ ਟਾਈਗਰ ਫੋਰਸ ਦੀ ਪੂਰੀ ਟੀਮ ਉੱਥੇ ਆ। ਮੋਹਨ ਲਾਲ ਸਾਡੇ ਰਾਸ਼ਟਰੀ ਪ੍ਰਧਾਨ ਮੋਹਨ ਲਾਲ ਭਟੋਆ ਜੀ, ਪੰਜਾਬ ਪ੍ਰਧਾਨ ਜੱਸੀ ਤੱਲਣ ਜੀ, ਚੇਅਰਮੈਨ ਡਾਕਟਰ ਜਸ਼ਬਾਨਾ ਜੀ, ਪੰਜਾਬ ਯੂਥ ਵਾਈਸ ਪ੍ਰੈਜ਼ੀਡੈਂਟ ਪੰਮਾ ਨਾਰੂ ਨੰਗਲ ਜੀ, ਪੰਜਾਬ ਜਨਰਲ ਸਕੱਤਰ ਬਿੱਟੂ ਸਹੋਤਾ ਜੀ, ਜ਼ਿਲ੍ਹਾ ਪ੍ਰਧਾਨ ਚਰਨਪ੍ਰੀਤ ਚੰਨੀ ਜੀ ਤੇ ਦਾਸ ਵਿੰਦਰ ਸਰਵਾ ਵੀ ਉੱਥੋਂ ਹੀ ਆਇਆ। ਹੁਣ ਮੈਨੂੰ ਥੋੜ੍ਹਾ ਜਿਹਾ ਕੋਈ ਰਸਤੇ 'ਚ ਕੰਮ ਸੀ, ਉਹ ਕਰਨ ਆਇਆ। ਇਸ ਕਰਕੇ ਸਮੂਹ ਜਥੇਬੰਦੀਆਂ ਜਿਹੜੀਆਂ ਬਹੁਜਨ ਦੀਆਂ ਉੱਥੇ ਹੀ ਆ।
ਠੀਕ ਹੈ ਸਰ। ਤੇ ਸਰ ਸਰ ਜਿਹੜਾ ਹੁਣ ਤੁਸੀਂ ਕਹਿ ਰਹੇ ਕਿ ਸੋਮਵਾਰ ਜਾਂ ਮੰਗਲਵਾਰ ਤੱਕ ਉਹਨਾਂ ਨੇ ਟਾਈਮ ਲਿਆ ਆ, ਕਿ ਸੋਮਵਾਰ ਮੰਗਲਵਾਰ ਤੱਕ ਜੇਕਰ ਦੋਸ਼ੀਆਂ ਨੂੰ ਨਹੀਂ ਵੀ ਅਰੈਸਟ ਕੀਤਾ ਜਾਂਦਾ ਕਿ ਮੁਕੰਮਲ ਜਿਹੜਾ Hoshiarpur ਜਿਹੜਾ ਬੰਦ ਕੀਤਾ ਜਾਵੇਗਾ ਜਾਂ ਫਿਰ ਨਹੀਂ ਕੀਤਾ ਜਾਵੇਗਾ ਜੀ?
ਮੁਕੰਮਲ ਤੌਰ ਤੇ ਮੈਨੂੰ ਲੱਗਦਾ ਕਿ ਸ਼ਾਇਦ ਅੱਜ ਰਾਤ ਔਰ ਸਵੇਰ ਤੱਕ ਫੜ ਲੈਣੇ ਉਹਨੀ ਸਾਰੇ ਬੰਦੇ, ਜਿੱਦਾਂ ਦੇ ਉਹਨਾਂ ਨੂੰ ਕਲੂ ਮਿਲ ਗਏ। ਉਹਨਾਂ ਦਾ ਐਸਐਸਪੀ ਸਾਹਿਬ ਦਾ ਆਇਆ ਸੀ ਫੋਨ, ਉਹ ਕਹਿੰਦੇ ਵੀ ਬਿੰਦਰ ਜੀ ਤੁਸੀਂ ਘਬਰਾਓ ਨਾ, ਇਹਨਾਂ ਨੂੰ ਸਮਝਾਓ ਵੀ ਸਾਡੇ ਨਾਲ ਕੋਆਪਰੇਟ ਕਰਨ। ਔਰ ਅਸੀਂ ਇੱਥੇ ਤੱਕ ਪਹੁੰਚ ਗਏ ਹਾਂ ਕਿ ਮੰਨ ਲਓ ਸੌ ਦੇ ਵਿੱਚ ਅੱਸੀ ਪਰਸੈਂਟ ਕਾਮਯਾਬ ਹੋ ਗਏ, ਵੀਹ ਪਰਸੈਂਟ ਰਹਿੰਦਾ, ਵੀਹ ਪਰਸੈਂਟ ਦੇ ਵਿੱਚ ਅਸੀਂ ਬੰਦੇ ਲੈ ਆਉਣੇ ਆ।
ਠੀਕ ਹੈ ਸਰ, ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ ਜੀ ਜਨ ਪੰਜਾਬੀ ਨਿਊਜ਼ ਦੇ ਨਾਲ ਜੁੜਨ ਲਈ।
ਜੈ ਭੀਮ, ਜੈ ਭਾਰਤ ਜੀ, ਬਹੁਤ ਬਹੁਤ ਧੰਨਵਾਦ।
ਠੀਕ ਹੈ ਸਰ।